ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ 74,447 ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ LLP ਦਾ CEO ਹਾਂ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ। ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ GMDIC ਦੇ ਕੋਲੋਂ ਹੋਈ ਔਰ ਅਸੀਂ ਆਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਕਹਿੰਦੇ ਨੇ ਹਿੰਮਤ ਤੇ ਹੌਸਲਾ ਹੋਵੇ ਤਾਂ ਇਨਸਾਨ ਕੀ ਕੁਛ ਨਹੀਂ ਕਰ ਸਕਦਾ। ਇਹ ਮਿਸਾਲ ਢੁਕਦੀ ਹੈ ਲੁਧਿਆਣਾ ਦੀ ਇੱਕ ਮਹਿਲਾ, ਜਿਹੜੀ ਕਿ ਖੁਦ ਗੈਸ ਸਿਲੰਡਰ ਦੀ ਡਿਲੀਵਰੀ ਕਰਦੀ, ਲੋਕਾਂ ਦੇ ਘਰੇ ਜਾ ਕੇ ਖੁਦ ਮਿਹਨਤ ਕਰਦੇ ਨੇ, ਸਾਡੇ ਨਾਲ ਮੌਜੂਦ ਨੇ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਸਰ, ਪੂਜਾ ਚਾਵਲਾ ਹੈ ਮੇਰਾ ਨਾਮ।
ਅੱਛਾ ਮੈਮ, ਕਿੰਨੀ ਚਿਰ ਤੋਂ ਤੁਸੀਂ ਇਹ ਕੀਤਾ ਜਿਹੜਾ ਕਰ ਰਹੇ ਹੋ, ਗੈਸ ਸਿਲੰਡਰ ਜਾ ਕੇ ਖੁਦ ਆਪ ਜਾ ਕੇ ਕਰਦੇ ਹੋ, ਕਿੰਨੀ ਚਿਰ ਤੋਂ ਕਰਦੇ ਹੋ?
ਸਰ, 6 ਮੰਥ ਹੋ ਗਏ ਮੈਨੂੰ, ਮੈਂ ਘਰੇ ਲੋਕਾਂ ਦੇ ਡਿਲੀਵਰੀ ਕਰਨ ਜਾਂਦੀ ਆ, ਹੁਣ ਮੈਨੂੰ 6 ਮੰਥ ਹੋ ਗਏ ਆ। ਹਾਂਜੀ।
6 ਮਹੀਨੇ ਦੇ ਵਿੱਚ ਜਿਵੇਂ ਤੁਸੀਂ ਜਾਂਦੇ ਹੋ, ਕਿੱਦਾਂ ਦਾ ਮਤਲਬ ਜਿਵੇਂ ਸਿਲੰਡਰ ਕਾਫੀ ਭਾਰਾ ਹੁੰਦਾ ਆ, ਚੱਕਣ 'ਚ ਕਿੱਦਾਂ ਜ਼ਿਆਦਾ ਭਾਰ ਪੂਰ ਤਾਂ ਨਹੀਂ ਲੱਗਦਾ ਤੁਹਾਨੂੰ ਕੋਈ?
ਹਾਂਜੀ। ਨਹੀਂ ਸਰ, ਹੁਣ ਸਾਨੂੰ ਆਦਤ ਹੋ ਗਈ ਹੈ ਨਾ, ਹੁਣ ਜ਼ਿਆਦਾ ਭਾਰ ਨਹੀਂ ਲੱਗਦਾ। 29 kg ਦਾ ਪੂਰਾ ਸਿਲੰਡਰ ਹੁੰਦਾ ਹੈ। ਹਾਂਜੀ, 29 ਕਿਲੋ ਦਾ ਪੂਰਾ ਸਿਲੰਡਰ ਹੁੰਦਾ ਹੈ, ਸਾਨੂੰ ਭਾਰ ਨਹੀਂ ਲੱਗਦਾ।
ਅੱਛਾ, ਕਿਹੜੇ ਕਿਹੜੇ ਏਰੀਏ ਤੁਸੀਂ ਜਾ ਕੇ ਸਿਲੰਡਰ ਡਿਲੀਵਰੀ ਕਰਦੇ ਹੋ? ਪੂਰੇ ਮਤਲਬ ਲੁਧਿਆਣੇ 'ਚ ਕਰਦੇ ਹੋ ਜਾਂ ਅਲੱਗ-ਅਲੱਗ ਇੱਕ ਪਾਰਟਿਕੂਲਰ ਏਰੀਆ ਵਾ?
ਸਰ, ਜਲੰਧਰ ਬਾਈਪਾਸ ਦੇ ਲਾਗੇ ਜਿੰਨੇ ਵੀ ਏਰੀਏ, ਉਸੇ ਸਾਰੇ ਏਰੀਆ 'ਚ ਅਸੀਂ ਜਾਂਦੇ ਹਾਂ। ਹਾਂਜੀ, ਸਲੇਮ ਟਾਬਰੀ ਹੋ ਗਿਆ, ਆਜ਼ਾਦ ਨਗਰ ਹੋ ਗਿਆ, ਨਿਊ ਆਜ਼ਾਦ ਨਗਰ ਹੋ ਗਿਆ, ਕਾਰਾਵਾਰਾ, ਅਮਨ ਨਗਰ, ਭਾਰਤੀ ਕਲੋਨੀ, ਸਾਰਾ ਸਾਡੇ ਕੋਲ ਹੀ ਹੈ ਸਰ।
ਅੱਛਾ, ਸਵੇਰੇ ਮਤਲਬ, ਹਾਂਜੀ।
ਜੱਸੀਆਂ।
ਹਾਂਜੀ। ਅੱਛਾ, ਸਵੇਰੇ ਕਿੰਨੇ ਵਜੇ ਨਿਕਲਦੇ ਹੋ ਕੰਮ ਕਰਨ ਨੂੰ, ਲੋਕਾਂ ਦੇ ਘਰੇ ਸਿਲੰਡਰ ਤੁਸੀਂ ਦੇਣ ਜਾਂਦੇ ਹੋ, ਕਿੰਨੇ ਤੋਂ ਕਿੰਨੇ ਡਿਊਟੀ ਕਰਦੇ ਹੋ?
ਸਰ, ਸਵੇਰੇ 6 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ ਡਿਲੀਵਰੀ ਕਰਦੇ।
ਅੱਛਾ, ਜਦੋਂ ਤੁਸੀਂ ਲੋਕਾਂ ਦੇ ਘਰੇ ਜਾਂਦੇ ਹੋ, ਤੁਸੀਂ ਖੁਦ ਦੇਣ ਜਾਂਦੇ ਹੋ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਸਾਡੇ ਘਰੇ ਵੀ ਜਦੋਂ ਅਸੀਂ ਦੇਖਦੇ ਹਾਂ ਕਿ ਸਿਲੰਡਰ ਇੱਕ ਬੰਦਾ ਦੇਣ ਆਉਂਦਾ ਵਾ, ਆਪਣੇ ਰੇਹੜੇ 'ਤੇ ਲੈ ਕੇ ਆਉਂਦਾ, ਤੁਸੀਂ ਐਕਟਿਵਾ 'ਤੇ ਲੈ ਕੇ ਜਾਂਦੇ ਹੋ, ਤੇ ਲੋਕ ਤੁਹਾਨੂੰ ਮਤਲਬ ਕੀ ਕਹਿੰਦੇ ਕੀ ਨੇ ਵੀ ਕਿੱਦਾਂ ਗੱਲ ਕਰਦੇ ਕਰਦੇ?
ਹਾਂਜੀ। ਹਾਂਜੀ ਸਰ। ਸਰ, ਜਿਨ੍ਹਾਂ ਦੇ ਘਰ ਅਸੀਂ ਪਹਿਲੀ ਵਾਰ ਜਾਂਦੇ ਹਾਂ, ਉਹ ਤਾਂ ਥੋੜਾ ਹੈਰਾਨ ਹੋ ਜਾਂਦੇ ਆ। ਜਿਨ੍ਹਾਂ ਨੂੰ ਆਦਤ ਹੋ ਗਈ, ਉਹਨਾਂ ਨੂੰ ਤਾਂ ਪਤਾ ਕਿ ਮੈਡਮ ਆਉਂਦੇ ਆ ਸਿਲੰਡਰ ਲੈ ਕੇ। ਹਾਂਜੀ।
ਹੋਰ ਕੁਛ ਕੀ ਕਹਿੰਦੇ ਨੇ ਨਾਲ?
ਨਹੀਂ ਸਰ, ਕੁਝ ਨਹੀਂ ਕਹਿੰਦੇ। ਉਹ ਕਹਿੰਦੇ ਬਹੁਤ ਅੱਛਾ ਲੱਗਦਾ ਹੈ ਕਿ ਪਹਿਲਾਂ ਤਾਂ ਲੜਕੇ ਆਉਂਦੇ ਹੁੰਦੇ ਸੀ, ਹੁਣ ਤੁਸੀਂ ਆਉਣ ਲੱਗੇ ਹੋ। ਮੈਨੂੰ ਕਾਫੀ ਟਾਈਮ ਹੋ ਗਿਆ ਜਾਂਦਿਆਂ ਨੂੰ, ਤਾਂ ਹੁਣ ਸਭ ਨੂੰ ਆਦਤ ਹੈ, ਪਤਾ ਹੈ ਮੈਡਮ ਮੈਨੂੰ ਕਾਲ ਹੀ ਮੈਨੂੰ ਕਰਦੇ ਆ, ਤਾਂ ਮੇਰਾ ਅਸੀਂ 15 10 10 15 ਮਿੰਟ ਦਾ ਏਰੀਆ ਹੁੰਦਾ ਤੇ ਅਸੀਂ ਦੇ ਕੇ ਆ ਜਾਂਦੇ ਹਾਂ। ਹਾਂਜੀ।
ਤੇ ਜਿਵੇਂ ਹੁਣ ਆਪਾਂ ਸਿਲੰਡਰ ਡਿਲੀਵਰ ਵੀ ਕਰਦੇ ਹਾਂ, 29 ਕਿਲੋ ਤੁਸੀਂ ਕਹਿੰਦੇ ਸਿਲੰਡਰ ਦਾ ਭਾਰ ਹੁੰਦਾ ਵਾ, ਕਿੰਨੇ ਰੋਜ਼ ਕਿੰਨੇ ਤੁਸੀਂ ਡਿਲੀਵਰ ਕਰਦੇ ਹੋ ਸਿਲੰਡਰ?
ਹਾਂਜੀ ਸਰ, 20 ਸਿਲੰਡਰ ਰੋਜ਼ ਡਿਲੀਵਰ ਕਰਦੇ।
ਅੱਛਾ, ਜਦੋਂ ਸਿਲੰਡਰ ਤੁਸੀਂ ਡਿਲੀਵਰ ਕਰਦੇ ਹੋ, 29 ਕਿਲੋ ਦਾ ਸਿਲੰਡਰ ਆ, ਥਕਾਵਟ ਮਹਿਸੂਸ ਨਹੀਂ ਹੁੰਦੀ? ਬਾਰ-ਬਾਰ ਚੱਕ ਕੇ ਲੋਕਾਂ ਦੇ ਅੰਦਰ ਤੱਕ ਲੈ ਕੇ ਜਾਂਦੇ ਹੋ ਰਸੋਈ ਤੱਕ ਜਾਂ ਬਾਹਰ ਹੀ ਗੇਟ ਤੇ ਛੱਡ ਦਿੰਦੇ ਹੋ?
ਹਾਂਜੀ ਸਰ, ਕਈ ਸਵੇਰੇ ਜਾਂਦੇ ਆ, ਕਈ ਵਾਰ ਜੈਂਟਸ ਘਰੇ ਹੁੰਦੇ ਆ ਨਾ, ਉਹ ਆਪੇ ਲੈ ਜਾਂਦੇ ਆ। ਜਦ ਦੁਪਹਿਰ ਵੇਲੇ ਜਾਂਦੇ ਆ ਤਾਂ ਲੇਡੀਜ਼ ਹੁੰਦੀਆਂ, ਫਿਰ ਅੰਦਰ ਜਾ ਕੇ ਕਿਚਨ 'ਚ ਰੱਖ ਕੇ ਆਉਣਾ ਪੈਂਦਾ। ਹਾਂਜੀ, ਕਿਚਨ 'ਚ ਰੱਖ ਕੇ ਆਉਣਾ ਪੈਣਾ।
ਕਿਚਨ ਰੱਖ ਕੇ ਆਉਣਾ ਪੈਂਦਾ,
ਕਈਆਂ ਨੂੰ ਰੈਗੂਲੇਟਰ ਵਗੈਰਾ ਨਹੀਂ ਲਗਾਉਣਾ ਆਉਂਦਾ ਤੇ ਲਗਾ ਕੇ ਦੇ ਕੇ ਆਉਣਾ ਪੈਂਦਾ ਹੈ।
ਲਗਾ ਕੇ ਦੇਖਣਾ ਪੈਂਦਾ।
ਹਾਂਜੀ।
ਅੱਛਾ, ਲੋਕ ਤਾਂ ਫਿਰ ਖੁਸ਼ ਹੁੰਦੇ ਨੇ, ਕਈ ਜਿਹੜੇ ਨਹੀਂ ਲਗਾ ਸਕਦੇ ਕਹਿੰਦੇ ਹੋਣੇ ਚਲੋ ਹੁਣ ਮੈਡਮ ਆਏ ਨੇ, ਨਾਲ ਸਿਲੰਡਰ ਵੀ ਲਗਾ ਦਿੱਤਾ।
ਹਾਂਜੀ। ਹਾਂਜੀ, ਲੇਡੀਜ਼ ਨੂੰ ਕਈਆਂ ਨੂੰ ਲਗਾਉਣਾ ਨਹੀਂ ਆਉਂਦਾ, ਉਹ ਡਰਦੇ ਆ, ਤਾਂ ਉਹ ਕਹਿੰਦੇ ਲੀਕੇਜ ਨਾ ਹੋਵੇ, ਤਾਂ ਕਰਕੇ ਚੈੱਕ ਵੀ ਕਰਕੇ ਆਉਣਾ ਪੈਂਦਾ।
ਚੈੱਕ ਵੀ ਕਰ।
ਹਾਂਜੀ।
ਅੱਛਾ, ਰਿਸ਼ਤੇਦਾਰ ਕੀ ਕਹਿੰਦੇ ਜਦੋਂ ਰਿਸ਼ਤੇਦਾਰ ਆਉਂਦੇ ਘਰੇ ਹੁੰਦੇ ਹੋਣੇ ਤੁਹਾਡੇ, ਆਉਂਦੇ ਹੋਣੇ ਘਰੇ, ਤੇ ਰਿਸ਼ਤੇਦਾਰ ਕੀ ਕਹਿੰਦੇ ਆ ਵੀ ਤੁਸੀਂ ਇਹ ਕੀਤਾ ਅਪਣਾਇਆ, ਮਤਲਬ ਸਿਲੰਡਰ ਡਿਲੀਵਰੀ ਕਰਨਾ?
ਹਾਂਜੀ। ਸਰ, ਰਿਸ਼ਤੇਦਾਰ ਕੁਝ ਨਹੀਂ ਕਹਿੰਦੇ, ਉਹ ਕਹਿੰਦੇ ਬਹੁਤ ਅੱਛੀ ਗੱਲ ਹੈ ਕਿ ਤੁਸੀਂ ਸਾਡੇ ਬੇਟੇ ਦੀ ਹੈਲਪ ਕਰ ਰਹੇ ਹੋ। ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ। ਹਾਂਜੀ।
ਅੱਛਾ, ਤੁਸੀਂ ਇਹ ਕੰਮ ਕਰਦੇ ਹੋ, ਘਰ ਦੇ ਹਾਲਾਤ ਕਿੱਦਾਂ ਦੇ ਨੇ? ਕੀ ਮਤਲਬ ਕੀ ਮਨ ਦੇ ਵਿੱਚ ਆਇਆ ਵੀ ਸਿਲੰਡਰ ਮੈਂ ਡਿਲੀਵਰ ਕਰਨਾ, ਜਾਂ ਬੰਦਾ ਕੋਈ ਹੋਰ ਵੀ ਕੰਮ ਕਰ ਲੈਂਦਾ, ਕਿਉਂ ਹਾਲਾਤ ਕਿੱਦਾਂ ਦੇ ਸੀਗੇ ਘਰ ਦੇ?
ਹਾਂਜੀ ਸਰ, ਮੇਰੇ ਹਸਬੈਂਡ ਵੀ ਅਰੁਣ ਗੈਸ 'ਚ, ਉਹਨਾਂ ਨੂੰ 8 ਇਅਰ ਹੋ ਗਏ ਅਰੁਣ ਗੈਸ 'ਚ ਕੰਮ ਕਰਦੇ ਹੋਏ, ਤਾਂ 2 ਸਾਲ ਹੋ ਗਏ ਸਾਨੂੰ ਆ ਸਿਲੰਡਰ ਦਾ ਕੰਮ ਕਰਦੇ ਹੋਏ। ਤਾਂ ਪਹਿਲਾਂ ਮੇਰੇ ਹਸਬੈਂਡ ਕਰਦੇ ਸੀ, ਉਹ ਹੈਗੇ ਸਾਹਮਣੇ ਸੰਦੀਪ ਕੁਮਾਰ ਜੀ। ਤਾਂ ਹੁਣ ਮੈਨੂੰ ਵੀ 2 ਸਾਲ ਹੋ ਗਏ ਕੰਮ ਕਰਦੇ ਨੂੰ, ਤੇ ਮੈਨੂੰ ਵੀ ਅੱਛਾ ਲੱਗਿਆ ਕਿ ਉਹ ਵੀ ਉਹਨਾਂ ਨਾਲ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ, ਤਾਂ ਮੈਂ ਵੀ ਐਕਟਿਵਾ ਤੇ ਰੱਖ ਕੇ ਇੱਕ ਦੋ ਵਾਰੀ ਪਹਿਲਾਂ ਸਿਲੰਡਰ ਲੈ ਕੇ ਗਈ, ਤਾਂ ਮੈਨੂੰ ਅੱਛਾ ਲੱਗਿਆ, ਤਾਂ ਫਿਰ ਮੈਂ ਵੀ ਜਾਣਾ ਸ਼ੁਰੂ ਕਰਤਾ।
ਜਦੋਂ ਪਹਿਲੀ ਵਾਰ ਐਕਟਿਵਾ ਤੇ ਸਿਲੰਡਰ ਲੈ ਕੇ ਗਏ, ਕੋਈ ਮਤਲਬ ਜਿਵੇਂ ਭਾਰਾ ਹੁੰਦਾ ਕਿ ਚਲਾਉਣ 'ਚ ਔਖਾ ਤਾਂ ਨਹੀਂ ਹੋਇਆ ਮਤਲਬ ਸਿਲੰਡਰ?
ਨਹੀਂ ਸਰ, ਮੈਨੂੰ ਆਦਤ ਹੈ ਐਕਟਿਵਾ ਤੋਂ, ਮੈਂ ਮੈਰਿਜ ਤੋਂ ਪਹਿਲਾਂ ਤੋਂ ਹੀ ਮੈਨੂੰ ਆਂਦੀ ਹੈ। ਤਾਂ ਮੈਂ ਪਹਿਲੀ ਵਾਰ ਜਦੋਂ ਸਿਲੰਡਰ ਰੱਖਿਆ, ਪਹਿਲਾਂ ਪਹਿਲਾਂ ਥੋੜਾ ਔਖਾ ਲੱਗਦਾ ਸੀ, ਫਿਰ ਮੈਨੂੰ ਆਦਤ ਹੋ ਗਈ, ਸ਼ੁਰੂਆਤ ਹੀ ਮੈਂ ਕੀਤੀ ਹੋਈ ਹੈ।
ਅੱਛਾ, ਤੁਹਾਡੇ ਹਸਬੈਂਡ ਪਹਿਲਾਂ ਹੀ ਮਤਲਬ ਇਹ ਕੰਮ ਕਰਦੇ ਸੀਗੇ, ਤੁਸੀਂ ਬਾਅਦ ਚ ਕਰਦੇ ਸੀ?
ਅਰੁਣ ਗੈਸ 'ਚ, ਅਰੁਣ ਗੈਸ 'ਚ ਸਰ ਉਹ ਐਜ਼ ਏ ਡਰਾਈਵਰ ਸੀਗੇ, ਜਿਹੜੇ ਮੇਨ ਮਾਲਿਕ ਹੈ ਉਹਨਾਂ ਦੇ ਪਰਸਨਲ ਡਰਾਈਵਰ ਸੀਗੇ ਪਹਿਲਾਂ।
ਤੇ ਫਿਰ ਤਾਂ ਹਸਬੈਂਡ ਤੁਹਾਡੇ ਖੁਸ਼ ਹੁੰਦੇ ਨੇ ਵੀ ਚੱਲ ਮੇਰੀ ਵਾਈਫ ਨਾਲ ਮੇਰਾ ਚਲੋ ਹੱਥ ਵਟਾਰੀ ਘਰ ਦੇ ਵਿੱਚ ਹੋਰ ਕੰਮ ਵੀ ਹੁੰਦੇ ਨੇ, ਤੇ ਫਿਰ ਉਹਦੇ ਵਿੱਚ ਟਾਈਮ ਕਿੱਦਾਂ ਐਕਸਪੈਂਡ ਕਿਵੇਂ ਕਰਦੇ ਹੋ, ਟਾਈਮ ਕੱਢਦੇ ਕਿੱਦਾਂ ਤੁਸੀਂ?
ਹਾਂਜੀ ਸਰ, ਦੁਪਹਿਰੇ 2 ਘੰਟੇ ਦੀ ਰੈਸਟ ਲੈਂਦੇ ਹਾਂ।
2 ਘੰਟੇ ਰੈਸਟ ਲੈਂਦੇ ਆ।
ਹਾਂਜੀ, ਫਿਰ 3 ਵਜੇ ਜਾਂਦੇ ਆ, 1 ਤੋਂ 3 ਦੀ ਰੈਸਟ ਕਰਦੇ ਆ, ਫਿਰ ਬੇਟੀ ਨੂੰ ਟਿਊਸ਼ਨ ਛੱਡ ਕੇ ਸਕੂਲੋਂ ਲੈ ਕੇ ਜਿਵੇਂ ਉਹਨੂੰ ਖਾਣਾ ਵਗੈਰਾ ਖਿਲਾ ਕੇ ਫਿਰ 3 ਤੋਂ ਰਾਤੀ 10 ਵਜੇ ਤੱਕ ਜਾਂਦੇ ਆ।
ਲੱਗਦਾ ਨਹੀਂ ਕਾਫੀ ਸਟਰਗਲ ਲਾਈਫ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬਿਜ਼ੀ ਬਿਜ਼ੀ, ਸਾਰੀ ਦਿਹਾੜੀ ਬਿਜ਼ੀ ਰਹਿੰਦੇ ਹੋ ਤੁਸੀਂ?
ਹਾਂਜੀ ਸਰ, ਕਾਫੀ ਹਾਰਡ ਵਰਕ ਹੈ, ਔਖਾ ਤਾਂ ਲੱਗਦਾ ਹੈ, ਪਰ ਕੀ ਕਰੀਏ ਸਰ, ਹੁਣ ਕੰਮ ਤਾਂ ਕਰਨਾ ਹੀ ਹੈ। ਹਾਂਜੀ, ਕੰਮ ਕਰਨਾ ਹੀ ਹੈ।
ਕੰਮ ਕਰਨਾ ਹੀ ਹੈ, ਹਨਾ?
ਹਾਂਜੀ।
ਤੇ ਰਾਤ ਨੂੰ ਜਾ ਕੇ ਫਿਰ ਸਕੂਨ ਆਉਂਦਾ ਹੋਣਾ ਜਦੋਂ ਰਾਤ ਨੂੰ ਪੈਂਦੇ ਹੋਣਾ, ਕਹਿੰਦੇ ਹੋਣਾ ਚਲੋ ਸ਼ੁਕਰ ਅਸੀਂ ਆਰਾਮ ਕਰਨ ਨੂੰ ਮਿਲਿਆ।
ਉਦੋਂ ਵੀ ਸਰ ਕਸਟਮਰ ਦੀ ਕਾਲ ਆਉਂਦੀਆਂ ਰਹਿੰਦੀ ਰਾਤੀ 12 ਵਜੇ ਤੱਕ ਕਿ ਮੈਡਮ ਸਵੇਰੇ 6 ਵਜੇ ਸਿਲੰਡਰ ਪਹੁੰਚਾ ਦਿਓ। ਹਾਂਜੀ, ਫਿਰ ਅਸੀਂ ਕੰਮ ਤੇ ਡਿਊਟੀ ਤੇ ਜਾਣਾ ਹੁੰਦਾ 8 ਵਜੇ।
ਅੱਛਾ, ਤੁਸੀਂ ਸਾਰੀ ਦਿਹਾੜੀ ਸਿਲੰਡਰ ਡਿਲੀਵਰ ਕਰਦੇ ਕਰ ਇਰੀਟੇਟ ਨਹੀਂ ਬੰਦਾ ਜਾਂਦਾ ਬਾਰ-ਬਾਰ ਫੋਨ ਸੁਣ ਸੁਣ ਕੇ, ਸੁਣ ਸੁਣ ਕੇ, ਜਾਂ ਕਿੱਦਾਂ ਤੁਸੀਂ ਕਹਿੰਦੇ ਰਾਤ ਨੂੰ ਜਿਵੇਂ ਫੋਨ ਆਉਂਦੇ ਆ ਤੁਸੀਂ ਜਿਵੇਂ ਬੰਦਾ ਸੌਂਦਾ?
ਹਾਂਜੀ ਸਰ, 100 150 ਪਲੱਸ ਕਾਲ ਆਉਂਦੀਆਂ ਨੇ ਤਾਂ ਬਹੁਤ ਔਖਾ ਲੱਗਦਾ। ਜਿਵੇਂ ਇੱਕ ਕਾਲ ਸੁਣ ਰਹੇ ਹਾਂ ਤਾਂ ਨਾਲ ਹੀ ਦੂਜੀ ਕਾਲ ਆਉਣ ਲੱਗ ਜਾਂਦੀ ਹੈ ਵਿੱਚ, ਫਿਰ ਤੀਸਰੀ ਵਿੱਚ ਵੇਟਿੰਗ ਬਹੁਤ ਆਉਂਦੀ ਹੈ ਸਰ। ਔਖਾ ਤਾਂ ਲੱਗਦਾ ਹੀ ਹੈ, ਪਰ ਹੁਣ ਕੀ ਕਰੀਏ। ਹਾਂਜੀ।
ਕੀ ਕਰੀਏ।
ਹਾਂਜੀ
ਅੱਛਾ, ਆਪਣੇ ਕੰਮ ਤੋਂ ਖੁਸ਼ ਹੋ ਤੁਸੀਂ ਜਾਂ ਅੱਗੇ ਹੀ ਕੰਮ ਕਰਨਾ ਚਾਹੁੰਦੇ ਹੋ, ਜਾਂ ਕੋਈ ਆਉਣ ਵਾਲੇ ਟਾਈਮ ਤੇ ਕੋਈ ਸੋਚਿਆ ਵੀ ਇਹ ਕੰਮ ਛੱਡ ਕੇ ਜਦੋਂ ਜਿੰਨਾ ਜਿੰਨਾ ਹੋ ਸਕਦਾ ਬੰਦਾ ਚਲੋ ਕਹਿੰਦਾ ਕੰਮ ਕਰਦਾ, ਬਾਅਦ ਵਿੱਚ ਚਲੋ ਚੇਂਜ ਕਰਦੇ, ਕੁਛ ਇੱਦਾਂ ਮਨ ਦੇ ਵਿੱਚ ਆਇਆ ਕਦੀ?
ਹਾਂਜੀ। ਨਹੀਂ ਸਰ, ਇਹੀ ਕੰਮ ਕਰਨਾ ਚਾਹੁੰਦੇ ਹਾਂ ਕਿਉਂਕਿ ਐਕਚੁਅਲੀ ਮੇਰੀ ਗ੍ਰੀਨਲੈਂਡ ਦੀ ਬੈਕ ਸਾਈਡ ਤੇ ਆਪਣੀ ਏਜੰਸੀ ਹੈ, ਪੂਜਾ ਚਾਵਲਾ CSC centre ਦੇ ਨਾਮ ਤੋਂ। 2 ਸਾਲ ਆ ਗਏ ਮੇਰੀ ਆਪਣੀ ਏਜੰਸੀ ਹੈ, ਮੈਂ ਆਪਣਾ ਕੰਮ ਕਰ ਰਹੀ ਹਾਂ। ਹਾਂਜੀ, ਅਰੁਣ ਗੈਸ ਨਾਲ ਟਾਈ ਅਪ ਹੈ, ਐਗਰੀਮੈਂਟ ਕੀਤਾ ਹੋਇਆ 3 ਇਅਰ ਦਾ, ਹੁਣ ਅੱਗੇ 3 ਇਅਰ ਅੱਗੇ ਵਧਾਇਆ ਐਗਰੀਮੈਂਟ।
ਕੰਮ ਕਰ ਰਹੇ। ਅੱਛਾ, ਬੱਚਿਆਂ ਦਾ, ਬੱਚੇ ਕੀ ਕਹਿੰਦੇ ਆ? ਬੱਚੇ ਨਹੀਂ ਕਹਿੰਦੇ ਵੀ ਮੰਮੀ ਕਿੱਥੇ ਚੱਲੇ ਆ ਜਾਂ ਸਿਲੰਡਰ ਡਿਲੀਵਰ ਕਰਦੇ? ਬੱਚਿਆਂ ਨੇ ਕਦੀ ਗੱਲ ਕਹੀ ਜਾਂ ਬੱਚੇ ਕਹਿ ਹੀ ਦਿੰਦੇ ਹੁੰਦੇ ਵੀ ਆਹ ਕੰਮ ਰਹਿਣ ਦਿਓ ਜਾਂ ਹੋਰ ਦੇਖ ਲਓ ਜਾਂ ਘਰ ਚਲੋ, ਕੋਈ ਗੱਲਬਾਤ ਹੋਈ ਬੱਚਿਆਂ ਨਾਲ ਕੋਈ ਇੱਦਾਂ ਦੀ ਕੋਈ?
ਨਹੀਂ ਸਰ, ਬੱਚੇ ਬਹੁਤ ਛੋਟੇ ਨੇ। 7 ਸਾਲ ਦਾ ਮੇਰਾ ਬੇਟਾ ਹੈ, 6 ਸਾਲ ਦੀ ਮੇਰੀ ਬੇਟੀ ਹੈ। ਬੇਟੀ ਇਸ ਟਾਈਮ ਨਾਲ ਹੈ। ਬੇਟੀ ਨੂੰ ਬਹੁਤ ਅੱਛਾ ਲੱਗਦਾ, ਉਹ ਵੀ ਮੇਰੇ ਨਾਲ ਚੱਲ ਜਾਂਦੀ ਹੈ। ਕਈ ਵਾਰ ਉਹ ਸੋਚਦੀ ਕਿ ਮੇਰੀ ਮੰਮਾ ਘੁੰਮਣ ਚੱਲੇ ਨੇ, ਉਹ ਵੀ ਨਾਲ ਚੱਲ ਜਾਂਦੀ ਹੈ। ਹਾਂਜੀ
ਜੀ ਬਿਲਕੁਲ, ਅਸੀਂ ਗੱਲਬਾਤ ਕੀਤੀ ਲੁਧਿਆਣਾ ਦੀ ਮਹਿਲਾ ਪੂਜਾ, ਜਿਹਨੇ ਕਿ ਕਹਿੰਦੇ ਨੇ ਜੇ ਇੱਕ ਬੰਦੇ ਦਾ ਕੰਮ ਕਰਨ ਦਾ ਕੋਈ ਚਾਅ ਹੋਵੇ, ਬੰਦਾ ਹਰੇਕ ਕੰਮ ਕਰਦਾ ਹੈ। ਤੇ ਗੱਲਬਾਤ ਇੱਕ ਮਿੰਟ ਦੁਬਾਰਾ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਡਮ, ਤੁਸੀਂ 2 ਮਿੰਟ ਜਰਾ ਸਿਲੰਡਰ ਚੱਕ ਕੇ ਦਿਖਾਓ, ਤੁਸੀਂ ਬਾਕੀ ਚੱਕ ਚੁੱਕ ਲੈਂਦੇ ਹੋ ਤੁਸੀਂ?
ਹਾਂਜੀ ਸਰ, ਚੱਕ ਕੇ ਦਿਖਾ ਦੇਣੇ, ਚੱਕ ਕੇ ਦਿਖਾ ਦਿੰਦੇ।
ਜੀ ਬਿਲਕੁਲ, ਤਸਵੀਰਾਂ ਤੁਸੀਂ ਦੇਖੋ, ਲੁਧਿਆਣਾ ਦੀ ਮਹਿਲਾ ਪੂਜਾ ਨਾਂ ਦੀ ਮਹਿਲਾ ਜਿਹੜੀ ਖੁਦ ਜਾ ਕੇ ਲੋਕਾਂ ਦੇ ਘਰੇ ਜਾ ਕੇ ਗੈਸ ਸਿਲੰਡਰ ਜਿਹੜਾ ਡਿਲੀਵਰ ਕਰਦੇ ਨੇ। ਐਕਟਿਵਾ ਇਹਨਾਂ ਨੇ ਰੱਖੀ, ਸਕੂਟਰੀ ਰੱਖੀ, ਸਕੂਟਰੀ 'ਤੇ ਜਾ ਕੇ ਜਿਹੜਾ ਕਿ ਹੁਣ ਲੋਕਾਂ ਦੇ ਘਰੇ ਜਦੋਂ ਉਹਨਾਂ ਨੂੰ ਕਾਲ ਆਉਂਦੀ ਆ ਔਰ ਉੱਥੇ ਜਾਂਦੇ ਨੇ, ਲੋਕਾਂ ਦੇ ਘਰੇ ਜਾ ਕੇ ਉੱਥੇ ਸਿਲੰਡਰ ਡਿਲੀਵਰ ਕਰਦੇ ਨੇ। ਹੌਸਲਾ ਦੇਖੋ ਮੈਡਮ ਦਾ, ਆਪਣੇ ਘਰ ਦਾ ਧਿਆਨ ਵੀ ਰੱਖਦੇ ਨੇ, ਸਾਰਾ ਕੁਝ ਆਪਣੇ ਘਰ ਵਾਲੇ ਦੀ ਹੈਲਪ ਵੀ ਕਰਾਉਂਦੇ ਨੇ। ਡੇਲੀ ਇਹਨਾਂ ਦੇ ਜਿਹੜੇ ਕਿ ਰੋਜ਼ਾਨਾ ਸਿਲੰਡਰ ਜਿਹੜੇ ਡਿਲੀਵਰ ਕਰਦੇ ਨੇ, ਰੋਜ਼ ਟਾਈਮ ਕੱਢਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ, ਇੱਦਾਂ ਹੀ ਪੂਜਾ ਨਾਮ ਦੀ ਮਹਿਲਾ ਜਿਹੜੀ ਕਿ ਰੋਜ਼ ਇੱਦਾਂ ਹੀ ਜਾਂਦੇ ਨੇ, ਲੋਕਾਂ ਦੇ ਘਰੇ ਜਾ ਕੇ ਸਿਲੰਡਰ ਡਿਲੀਵਰ ਕਰਦੇ ਨੇ ਔਰ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ ਔਰ ਨਾਲ ਘਰਦਿਆਂ ਦਾ ਜਿਹੜਾ ਸਾਥ ਵੀ ਦਿੰਦੇ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।